ਤੇ ਨਾਲ ਜਸਪਿੰਦਰ ਕੈਨੇਡਾ। ਭਰਾਵਾਂ ਨੇ ਕਹਿੰਦੇ ਐਨ ਖੁੱਤੀ ਪਾਈ ਹੋਈ ਐ ਬਾਈ ਯਾਰ, ਕਹਿੰਦੇ ਅੱਜ ਵੱਡੇ ਮਾਣ ਕਰਨੇ ਐ, ਪਰ ਸਾਹਮਣੇ ਲੈ ਵੀ ਢਿੱਲੋਂ ਚੱਕ ਲਾ ਮਾਈਕ ਕਰਦੇ ਸਿਫਤ ਮੁੰਡੇ ਦੀ।
ਆ ਰੂਮੀ ਦੇ ਰੂਮੀ ਦੀ ਧਰਤੀ ਦਾ ਕਹਿੰਦੇ ਮੁੰਡਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਤਕੜਾ ਲਾ ਕੇ ਜੱਫਾ ਕਮਾਲ ਜਿਹੜੀ ਕਰ ਰਿਹਾ ਮੁੰਡੇ ਕਹਿੰਦੇ ਤੇ ਚਰਚੇ ਵੱਡੇ ਆ ਕਹਿੰਦੇ, ਪਰ ਸਾਹਮਣੇ ਬਿਆਲੀ ਜੀ ਜੀ ਵਾਲੇ ਮੁੰਡੇ ਕਿਹੜਾ ਕਰਦਾ ਕਮਾਲ। ਰੂਮੀ ਵਾਲਿਆ ਲਾ ਤਕੜਾ ਜੱਫਾ, ਪਤਾ ਲੱਗ ਜੇ। ਆਓ ਫੈਨ ਕਹਿੰਦੇ ਕਰਦਾ ਕਮਾਲ, ਬੱਲੇ ਬੱਲੇ ਬੱਲੇ, ਫੜਿਆ ਹੋਇਆ ਪਾਟਾ ਤੇ ਕਰਤੀ ਕਹਿੰਦੇ ਕਮਾਲ। ਆਓ ਬੱਲੇ ਬੱਲੇ ਕਰਾਤੀ ਮੁੰਡੇ ਨੇ। ਖੇਡ ਗਰਾਊਂਡ ਦੇ ਅੰਦਰ ਸਟਰਗਲ ਜਾਰੀ ਆ ਦੋਵੇਂ ਖਿਡਾਰੀਆਂ ਦੇ ਦਰਮਿਆਨ ਤੇ ਸੀਰੇ ਕਹਿੰਦੇ ਜੋਧਪੁਰੀ।
ਤਿਆਰ ਬਰ ਤਿਆਰ। ਇਧਰਲੇ ਪਾਸੇ ਰੈਂਪੀ ਜਾਮਾ ਕਬੱਡੀ ਪਾ ਰਿਹਾ ਜਲਗੀ ਪਿੰਡ ਵਾਲਾ। ਚਾਰ ਜਾਫੀ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਵਜੇ ਤੇਜੂ ਰੋਮੀ ਵਾਲਿਆ ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਇਹ ਆ ਮੁੰਡਾ ਕਹਿੰਦੇ ਜਗਰਾਉਂ ਦੇ ਇਲਾਕੇ ਦਾ।
ਸੁੱਖਾ।
ਸਿੰਘ ਮਹਿਤਾਬ ਸਿੰਘ ਦਾ ਗੁਰਦੁਆਰਾ ਵੀ ਬੁੱਢਾ ਜੋੜ ਦੇ ਵਿੱਚ ਬਣਿਆ ਹੋਇਆ। ਲਓ ਸਾਹਮਣੇ ਨੌਜਵਾਨ ਸੱਤੂ ਤੇ ਤੇਜੂ ਰੋਮੀ ਵਾਲਾ, ਤੇਜੂ ਰੋਮੀ ਵਾਲਾ, ਆਹ ਤੇਜੂ ਰੋਮੀ ਵਾਲਾ।
ਏ ਬੱਲੇ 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 ਬੱਲੇ, ਵਾਹ ਓਏ ਜੱਟਾ, ਕਿ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਪਹਾੜ ਸਿੰਘ ਇਸ ਵੇਲੇ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਜ਼ਿਲ੍ਹੇ ਬਠਿੰਡੇ ਦਾ ਬੰਗੀ ਕਲਾਂ ਪਿੰਡਾ ਮੇਰੇ ਮਿੱਤਰੋ, ਹੈਪੀ ਸਿੰਘ ਪੂਰਾ ਨਾਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਲਓ ਸਾਹਮਣੇ ਚਾਰ ਹੈ, ਚਾਰੇ ਤਿਆਰ ਬਰ ਤਿਆਰ ਹੈ। ਚਾਰਾਂ ਦੇ ਵਿੱਚੋਂ ਆ ਮੁੰਡਾ ਕਹਿੰਦੇ ਤੇਜੂ ਆ, ਇਹ ਲੁਧਿਆਣੇ ਤੋਂ ਚੱਲ ਕੇ ਆਇਆ ਹੈ, ਇਹ ਜਗਰਾਉਂ ਤੋਂ ਚੱਲ ਕੇ ਆਇਆ ਹੈ, ਜਿੱਥੋਂ ਦੀ ਰੋਸ਼ਨੀ ਬੜੀ ਪ੍ਰਸਿੱਧ ਹੈ, ਇਹ ਉਸ ਇਲਾਕੇ ਚੋਂ ਆਇਆ ਤੇਜੂ ਜਗਰਾਉਂ ਵਾਲਾ। ਲਾ ਤਕੜਾ ਜੱਫਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆ। ਅਗਲੀ ਕਬੱਡੀ ਪਾਉਣ ਲਈ ਮੰਗੇ ਧਰਮਪ੍ਰੀਤ ਧੰਮੀ।